Thank you ਕਰਦਾ ਦਿਲਜੀਤ ਭਾਜੀ ਦਾ। ਤੇ ਨਹੀਂ ਚਲੋ ਕੰਮ ਵੀ ਕਮਾਇਨੀ ਜੇ ਇੱਕ ਪਾਸੇ ਰਹਿ ਗਿਆ, ਪਰ ਜਿਹੜੀਆਂ ਅਚੀਵਮੈਂਟਸ ਨੇ ਨਾ ਜੈਨੂਇਨਲੀ, ਜੇ ਮੈਂ ਕਹਾਂ ਨਾ ਦਸਤਾਰ ਨੇ ਅਸੀਂ ਕੁਛ ਕਰਤਾ ਜਾਂ ਅਸੀਂ ਕਿਸੇ ਚੀਜ਼ ਨੂੰ ਪ੍ਰਮੋਟ ਕਰਦੇ ਹਾਂ, ਇੰਨੀ ਔਕਾਤ ਨਹੀਂ ਗੀ ਜੀ, ਇਹਨੇ ਸਾਨੂੰ ਬੜਾ ਕੁਝ ਦਿੱਤਾ।
ਜੀ।
ਇਹਦੇ ਕਰਕੇ ਅੱਜ ਜੇ ਫੋਰ ਐਗਜ਼ਾਮਪਲ ਮੈਂ ਪੰਜਾਬ ਦੇ ਵਿੱਚ ਜਿਹੜੇ ਹੋਰ ਮੁੰਡੇ ਨੇ, ਜਿਵੇਂ ਚਲੋ ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹੂੰਗਾ, ਜਿਹੜੇ ਮਤਲਬ ਕਟਿੰਗ ਕਰਵਾਉਂਦੇ, ਉਹ ਉਹਨਾਂ ਦੀ ਅਜੇ ਉਨੀ ਅਪਰੋਚ ਬੰਬੇ ਉਹ ਉਵੇਂ ਜਿਵੇਂ ਉਹਨਾਂ ਦੀ ਡਿਮਾਂਡ ਨਹੀਂ ਹੁੰਦੀ, ਕਿਉਂਕਿ ਜਦੋਂ ਪੰਜਾਬੀ ਕਰੈਕਟਰ ਕਹਿੰਦਾ ਨਾ ਉਹ, ਤੇ ਉਹਨਾਂ ਦੇ ਸਭ ਤੋਂ ਪਹਿਲਾਂ ਦਸਤਾਰ ਆਉਂਦੀ ਦਿਮਾਗ ਦੇ ਵਿੱਚ।
ਜੀ। ਹਾਂਜੀ।
ਤੇ ਉਹਦੇ ਵਿੱਚ ਮੈਂ ਉਦੋਂ ਜਾਰਡਨ ਨਾਲ ਵੀ ਬੈਠਾ ਸੀ, ਮੈਂ ਉਹਨੂੰ ਕਹੀ ਜਾਂਦਾ ਸੀ, ਮੈਂ ਕਿਹਾ ਵੀ ਜਿਵੇਂ ਦਿਲਜੀਤ ਭਾਜੀ ਗਏ ਆ, ਦਿਲਜੀਤ ਭਾਜੀ ਤੋਂ ਮੈਂ ਬਾਅਦ ਚ ਮੈਂ ਗਿਆ ਹਨਾ, ਤੇ ਅਸੀਂ ਮੈਂ ਕਿਹਾ ਹੌਲੀ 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 ਕਰਕੇ ਲੱਗੇ ਹੋਏ ਆ ਵੀ ਜਿੰਨੇ ਕੁ ਜੋਗੇ ਹੈਗੇ ਆ ਵੀ ਤੂੰ ਤਿਆਰੀ ਕਰ ਲੈ ਮਾੜੀ ਮੋਟੀ।
ਹੂੰ। ਜੀ।
ਕਈ ਵਾਰੀ ਨਾ ਉਹ ਚੀਜ਼ਾਂ ਮਰਵਾ ਜਾਂਦੀਆਂ ਨੇ, ਟੂ ਦੇਸੀ ਹੋਣਾ ਵੀ ਤੁਹਾਨੂੰ ਕਈ ਵਾਰੀ ਹਾਰਮਫੁਲ ਕਰ ਦਿੰਦਾ ਹਨਾ।
Very right.
ਆਪਾਂ ਕਈ ਵਾਰੀ ਹੁੰਦੇ ਨਹੀਂ, ਜਾਣ ਬੁੱਝ ਕੇ ਆਪਾਂ ਦੇਸੀ ਪ੍ਰਟੈਂਡ ਕਰ ਦਿੰਦੇ ਆ ਵੀ ਨਾ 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 ਅਸੀਂ ਨਹੀਂ ਕੋਈ ਹੋਰ ਬੋਲੀ ਬੋਲਦੇ।
ਹੂੰ।
ਯਾਰ ਸਾਰੀਆਂ ਚੀਜ਼ਾਂ ਸਿੱਖੋ, ਬੋਲੋ। ਜਿੰਨਾ ਹੁਣ ਅੱਜ ਦਿਲਜੀਤ ਭਾਜੀ ਜੇ ਕੋਚੇਲਾ ਉਹਨਾਂ ਨੇ ਪਰਫਾਰਮ ਕੀਤਾ, ਦਸਤਾਰ ਬੰਨ੍ਹ ਕੇ ਗਏ ਆ ਨਾ, ਉਹ ਕਿੱਡੀ ਵੱਡੀ ਗੱਲ ਆ, ਪ੍ਰਾਊਡ ਵਾਲੀ ਗੱਲ ਆ।
ਬਹੁਤ ਵਧੀਆ, ਰਾਈਟ।
ਸਿੱਧੂ ਮੂਸੇਵਾਲੇ ਵੀਰ ਦੇ ਗਾਣੇ ਬਿਲਬੋਰਡ ਤੇ ਵੱਜਦਾ, ਕਿੱਡੀ ਵੱਡੀ ਗੱਲ ਆ, ਕੋਈ ਖਾਲਾ ਜੀ ਦਾ ਵਾੜਾ ਥੋੜੀ ਉਸ ਲੈਵਲ ਤੇ ਪਹੁੰਚਣਾ।
ਯੈਸ, ਬਿਲਕੁਲ।
ਤੇ ਸ਼ੁਭ ਹੈ ਜਿਹੜੇ ਸਰਦਾਰ ਨੇ, ਤੇ ਜਿਹੜੇ ਮਤਲਬ ਦੂਜੇ ਵੀ ਆਪਣੇ ਭਰਾ ਗਏ ਆ, ਮੈਂ ਉਹਨਾਂ ਨੂੰ ਵੀ ਅਸੀਂ ਐਪਰੀਸ਼ੀਏਟ ਕਰਦੇ ਆ। ਕਰਨ ਔਜਲਾ ਆ, AP ਆ, ਹੋਰ ਕਿੰਨੇ ਮਤਲਬ ਵੱਡੇ ਪੱਧਰ ਤੇ ਜਿਹੜੇ ਆਰਟਿਸਟ ਜਾ ਰਹੇ ਆ ਪੰਜਾਬ ਦੇ। ਸੋ ਇਹ ਚੀਜ਼ਾਂ ਗਾਂਹ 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 ਜਾਣਗੀਆਂ। ਇਹ ਅਕਾਲ ਪੁਰਖ ਹੀ ਡਿਊਟੀ ਲਾਉਂਦਾ, ਵੇਖੋ ਇਹ ਉਹਨੇ ਆਪਦੇ ਹੱਥੀਂ ਸਾਰਾ ਕੁਝ ਕਰਾਉਣਾ। ਅਸੀਂ ਨਹੀਂ ਕਹਿੰਦੇ ਵੀ ਅਸੀਂ ਆਪ ਵੱਡੇ ਆ ਜਾਂ ਕੁਛ ਆ। ਚਲੋ ਦਿਲਜੀਤ ਭਾਈ ਦੀ ਤਾਂ ਹਾਲੀ ਸ਼ੁਰੂਆਤ ਆ, ਇਹਦਾ ਤੇ ਗ੍ਰੈਮੀ ਆਉਣੇ ਆ, ਆਸਕਰਸ ਆਉਣੇ ਆ, ਸਾਰਾ ਕੁਝ ਆਉਣਾ, ਤੇ ਵੱਡੀਆਂ ਜਿਹੜੀਆਂ ਸਟੇਜਾਂ ਨੇ, ਇੰਟਰਨੈਸ਼ਨਲ ਸਟੇਜਿਸ ਨੇ, ਉੱਥੇ ਅਜੇ ਭਾਈ ਨੇ ਪਰਫਾਰਮ ਕਰਨਾ, ਤੇ ਉਹਦੇ 'ਚ ਮਾਣ ਮਹਿਸੂਸ ਕਿਹਨਾਂ ਨੂੰ ਹੋਣਾ? ਸਾਨੂੰ। ਤੇ ਉਹਨਾਂ ਦੇ ਅਲਟਰਨੇਟ ਕੌਣ ਆ? ਜੇ ਮੈਂ ਸੈਲਫਿਸ਼ ਹੋ ਕੇ ਵੀ ਬੋਲਾਂ, ਅਸੀਂ। ਜੇ ਉਸ ਤੋਂ ਬਾਅਦ 'ਚ ਜੇ ਉਹਨਾਂ ਨੂੰ ਹਿੰਦੀ ਫਿਲਮ ਦੇ ਵਿੱਚ ਜੇ ਉਹ ਬਿਜ਼ੀ ਨੇ ਤੇ ਅਸੀਂ ਵਿਹਲੇ ਆ, ਮੁੜ ਕੇ ਅਸੀਂ ਕਰ ਲਾਂਗੇ।
ਯਾ, ਬਟ ਤੁਹਾਡੇ ਲਈ ਵੀ ਸੇਮ ਦੁਆਵਾਂ ਨੇ, ਅਸੀਂ ਤੁਹਾਨੂੰ ਵੀ ਦੇਖਣਾ ਚਾਹਾਂਗੇ।
ਨਹੀਂ, ਬਹੁਤ ਮਾਲਕ ਦੀ ਮਿਹਰ ਹੈ, ਅਕਾਲ ਪੁਰਖ ਦੀ ਬਹੁਤ ਮਿਹਰ ਹੈ ਜੀ। ਮੈਂ ਜਿੰਨੇ ਜੋਗਾ ਹੈਗਾ ਜੀ, ਮੈਂ ਤੁਹਾਨੂੰ ਕਦੇ ਨਿਰਾਸ਼ ਨਹੀਂ ਕਰੂੰਗਾ। I'll do my best ਕਿ ਮੈਂ ਤੁਹਾਨੂੰ ਕਦੇ ਲੈਟ ਡਾਊਨ ਕਰਾਂ, ਤੇ ਮੈਂ ਜਿੰਨਾ ਵੀ ਹੋ ਸਕਿਆ ਆਪਣੇ ਵੱਲੋਂ ਪੂਰਾ ਜ਼ੋਰ ਲਾ ਕੇ ਤੁਹਾਨੂੰ ਸਾਰਿਆਂ ਨੂੰ ਐਂਟਰਟੇਨ ਤੇ ਤੁਹਾਨੂੰ ਸਾਰਿਆਂ ਨੂੰ ਪ੍ਰਾਊਡ ਫੀਲ ਕਰਵਾਉਂਗਾ, ਵਰਲਡ ਦੀ ਕਿਸੇ ਵੀ ਸਟੇਜ ਤੇ ਪਹੁੰਚਾਂ।